ਪਹਿਲਾ ਭਾਰਤੀ ਜਨਤਾ ਪਾਰਟੀ ਕਮਲ ਦਾ ਫੁੱਲ, ਅਸੀਂ ਉਸ ਬ੍ਰਾਂਡ ਨਾਲ ਗਏ ਸੀ ਜਿਹੜੇ ਬ੍ਰਾਂਡ ਦਾ ਅੱਜ ਪੂਰੀ ਦੁਨੀਆ 'ਚ ਡੰਕਾ ਵੱਜ ਰਿਹਾ। ਦੂਸਰਾ ਸਾਨੂੰ ਆਪਣੇ ਪਿਓ ਦਾ ਨਾਂ ਸੀ ਸਰਦਾਰ ਜਸਬੀਰ ਸਿੰਘ ਜੱਸਾ ਜੀ। ਫਿਰ ਸਾਡੇ ਜਿਹੜੇ ਕਾਰਜਕਰਤਾ ਸੀ ਇਸ ਵਾਰ ਬੜੇ ਜੋਸ਼ 'ਚ ਸੀਗੇ। ਜੇ ਕਮਲ ਦਾ ਫੁੱਲ ਹੈ ਤੇ ਅਸੀਂ ਹੈ, ਕਮਲ ਦੇ ਫੁੱਲ ਦੇ ਨਾਲ ਅਸੀਂ ਬੰਨੇ ਹੋਏ ਹਾਂ, ਪਰ ਕਿਤੇ ਨਾ ਕਿਤੇ ਫੇਸ ਵੈਲਿਊ ਦੇ ਵੀ ਬੜੇ ਵੱਡਾ ਰੋਲ ਹੋ ਜਾਂਦਾ ਹੈ। ਦੇਖੋ, ਜਦੋਂ ਲੋਕ ਬਦਲਾਵ ਉਦੋਂ ਹੀ ਆਉਂਦਾ ਜਦੋਂ ਹਾਲਾਤ ਮਾੜੇ ਹੋਣ। ਇਹੋ ਜਿਹੇ ਗੰਦੇ ਮਾਹੌਲ ਦੇ ਵਿੱਚ ਅਸੀਂ ਜਿੱਤ ਕੇ ਆਏ ਹਾਂ, ਲੋਕਾਂ ਦੇ ਝੋਲੀ ਅੱਡ ਕੇ ਵੋਟ ਮੰਗੀ, ਕਿਉਂਕਿ ਜੇ ਤੁਸੀਂ ਮੈਨੂੰ ਨਹੀਂ ਬਚਾਓਗੇ ਇਹ ਤਾਂ ਮੈਨੂੰ ਮਾਰ ਵੀ ਦੇਣਗੇ। ਹਾਊਸ ਦੇ ਵਿੱਚ 100% ਇਲਾਕੇ ਨੂੰ ਇੰਸ਼ੋਰੈਂਸ ਦਿੰਦੇ ਆ, ਤੁਹਾਡੇ ਸਾਡੇ ਦੋਨੋਂ ਵਾਰਡਾਂ ਦਾ ਪੂਰਾ ਦੱਬ ਕੇ ਗੂੰਜੇਗਾ। ਜਨਕਪੁਰੀ 'ਚ ਹਾਲਾਤ ਇਲਾਕੇ ਦੇ ਬਹੁਤ ਮਾੜੇ ਆ। ਬਿਲਕੁਲ ਲੋਕਾਂ ਨੇ ਮੈਨੂੰ 80 ਨੰਬਰ ਵਾਰਡ ਦੇ ਵਿੱਚ ਹੱਥਾਂ ਤੇ ਚੱਕਿਆ ਤੇ ਮੈਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਜਿੰਨੀ ਚਿਰ ਉਹਨਾਂ ਨੂੰ ਜ਼ਮੀਨ ਨਹੀਂ ਦਿੰਦੇ ਰੇਹੜੀ ਲਾਉਣ ਲਈ, ਉਨੀ ਦੇਰ ਉਹ ਮਜਬੂਰ ਹੈ। ਸਾਡੇ ਬੱਚੇ 2 ਮਹੀਨੇ ਨਹੀਂ ਕੰਮ ਕਰਾਂਗੇ, ਰੋਟੀ ਖਾ ਲੈਣਗੇ। ਉਹਨਾਂ ਦਾ 1 ਘੰਟਾ ਜਾਂ ਇੱਕ ਡੰਗ ਨਹੀਂ ਸਰ ਸਕਦਾ ਰੋਟੀ ਬਗੈਰ। ਉਹਨਾਂ ਨੂੰ ਸ਼ੌਂਕ ਨਹੀਂ ਹੈ ਇਸ ਜਗ੍ਹਾ ਤੇ ਰੇਹੜੀ ਲਾਉਣ ਦਾ, ਉਹ ਮਜਬੂਰ ਹੈ। ਪ੍ਰੋਬਲਮ ਪਤਾ ਕਿੱਥੇ ਜਨਕਪੁਰੀ 'ਚ? ਜਿਹੜਾ ਅੰਦਰ ਕ੍ਰਾਈਮ ਵੱਧ ਗਿਆ। ਸੁਪਨਾ ਉਹੀ ਦੇਖਾਂਗੇ ਜਿਹੜਾ ਕੰਮ ਕਰ ਸਕਦੇ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਕਾਰਪੋਰੇਸ਼ਨ ਇਲੈਕਸ਼ਨ ਚਾਹੇ ਖਤਮ ਹੋ ਚੁੱਕਿਆ ਹੈ, ਪਰ ਮੇਅਰ ਨੂੰ ਲੈ ਕੇ ਲਗਾਤਾਰ ਜੋੜ ਤੋੜ ਜਾਰੀ ਹੈ। ਸੋ ਬਹੁਤ ਸਾਰੇ ਲੋਕਾਂ ਨੂੰ ਅਪਰੋਚ ਵੀ ਕੀਤੀ ਜਾ ਰਹੀ ਹੈ, ਬਹੁਤ ਸਾਰੇ ਕੈਂਡੀਡੇਟਾਂ ਨੂੰ ਅਪਰੋਚ ਹੋ ਰਹੀ ਹੈ। ਇਹ ਸਾਰਿਆਂ 'ਚ ਜਿੱਥੇ ਇੱਕ ਸਵਾਲ ਹੈ ਕਿ ਮੇਅਰ ਕੌਣ ਬਣੇਗਾ, ਤੇ ਇਸੇ ਦੌਰਾਨ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਪ੍ਰਤਿਆਸ਼ੀਆਂ ਨੂੰ ਮਿਲਣ ਲਈ, ਉਮੀਦਵਾਰਾਂ ਨੂੰ ਮਿਲਣ ਲਈ, ਜਿਹੜੇ ਕਿ ਤਾਜ਼ਾ-ਤਾਜ਼ਾ ਕਾਉਂਸਲਰ ਜਿੱਤੇ ਹੈ ਔਰ ਜਿੱਤਣ ਤੋਂ ਬਾਅਦ ਕੀ ਕਰ ਰਹੇ ਨੇ, ਉਹ ਬਿਜ਼ੀ ਰੁਝੇਵਿਆਂ 'ਚ ਰਿਲੈਕਸ ਫਰਮਾ ਰਹੇ ਹੈ ਜਾਂ ਕੋਈ ਪਰਿਵਾਰ ਦੇ ਨਾਲ ਟਾਈਮ ਸਪੈਂਡ ਕਰ ਰਿਹਾ। ਸੋ ਇੱਕ ਹੋਰ ਪ੍ਰਤਿਆਸ਼ੀ ਹੈ ਵਾਰਡ ਨੰਬਰ 80 ਤੋਂ, ਸੋ ਜਿਹੜਾ ਗੌਰਵ ਗੋਰਾ। ਸੋ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕਿੱਦਾਂ ਦਾ ਮਹਿਸੂਸ ਕਰ ਰਿਹਾ ਹੈ। ਪਰਿਵਾਰ 'ਚ ਅੱਜ ਡਬਲ ਖੁਸ਼ੀ ਹੈ ਕਿ ਇੱਕੋ ਹੀ ਘਰ 'ਚ ਜਿੱਥੇ ਵਿਰੋਧ ਕੀਤਾ ਜਾ ਰਿਹਾ ਸੀ ਕਿ ਦੋ ਟਿਕਟਾਂ ਨਹੀਂ ਦਿੱਤੀਆਂ ਜਾਣੀਆਂ, ਸੋ ਪਰਿਵਾਰ ਨੂੰ ਦੋ ਟਿਕਟਾਂ ਮਿਲੀਆਂ ਵੀ ਔਰ ਦੋਨੋਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਈਆਂ। ਸੋ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਤੁਹਾਡਾ ਸੰਦੀਪ ਜੀ ਬਹੁਤ ਬਹੁਤ ਧੰਨਵਾਦ, ਕਿਉਂਕਿ ਹਮੇਸ਼ਾ ਤੁਹਾਡੇ ਲਈ ਨਿਊਜ਼ ਬਹੁਤ ਅੱਛੀ ਹੁੰਦੀ ਹੈ। ਤੁਸੀਂ ਅੱਜ ਇੰਟਰਵਿਊ ਲੈਣਾ ਹੈ, ਤੁਹਾਡੀ ਬਹੁਤ ਮਿਹਰਬਾਨੀ ਜੀ।
ਜੀ ਸਰ, ਹੁਣ ਤੁਸੀਂ ਕਾਉਂਸਲਰ ਹੋ ਗਏ ਹੋ। ਪਹਿਲਾਂ ਤੁਸੀਂ ਕਾਉਂਸਲਰ ਪੁੱਤਰ ਸੀ, ਹੁਣ ਤੁਸੀਂ ਖੁਦ ਕਾਉਂਸਲਰ ਹੋ। ਅੱਜ ਉਹ ਪਿਓ ਨੂੰ ਫਖਰ ਹੁੰਦਾ ਹੈ ਜਿਹਨੂੰ ਉਹਦੇ ਪੁੱਤਰਾਂ ਦੇ ਬੱਚਿਆਂ ਦੇ ਨਾਮ ਤੋਂ ਪਛਾਣਿਆ ਜਾਂਦਾ। ਅੱਗੇ ਤੁਹਾਨੂੰ ਦੇਖਿਆ ਦੱਸਿਆ ਜਾਂਦਾ ਸੀ ਇਹ ਕਾਉਂਸਲਰ ਦਾ ਬੇਟਾ ਹੈ। ਹੁਣ ਪਹਿਚਾਣ ਇਹ ਹੈ ਕਿ ਲੈ ਉਹ ਅੰਦਰ ਉਹ ਅਮੀਰ ਖਾਨ ਨੇ ਉਦੋਂ ਗਾਣਾ ਗਾਇਆ ਸੀ, ਜੇ ਤੁਹਾਨੂੰ ਯਾਦ ਹੋਵੇ, ਜਦੋਂ ਛੋਟੇ ਛੋਟੇ ਸੀਗੇ ਅਸੀਂ, ਕਿ "पापा कहते हैं बड़ा नाम करेगा"। ਅੱਜ ਤਾਂ ਬੜਾ ਨਾਮ ਕਰ ਹੀ ਲਿਆ ਮੁੰਡੇ ਨੇ।
ਦੇਖੋ, ਇਸ ਗੱਲ ਦੀ ਬੜੀ ਖੁਸ਼ੀ ਹੋਈ। ਦੇਖੋ, ਜੋ ਵੀ ਅੱਜ ਸਾਡੇ ਕੋਲ ਹੈ ਨਾ, ਸਾਡੇ ਪਿਤਾ ਸਰਦਾਰ ਜਸਬੀਰ ਸਿੰਘ ਜੱਸਾ ਜੀ ਦਾ ਹੈਗਾ। ਅਸੀਂ ਜਦੋਂ ਘਰੋਂ ਡੋਰ ਟੂ ਡੋਰ ਨਿਕਲਦੇ ਸੀ ਨਾ, ਤੁਸੀਂ ਯਕੀਨ ਮੰਨੋ, ਮੈਂ ਇਹ ਨਹੀਂ ਕਹਿ ਸਕਦਾ ਸਭ ਜਾਣਦੇ ਆ, ਲੇਕਿਨ ਇੰਨਾ ਸਾਰੇ ਜਾਣਦੇ ਸੀ। ਅਸੀਂ ਜਦੋਂ ਕਹਿੰਦੇ ਸੀ, ਮੈਂ ਬਾਹਰੋਂ ਕੋਈ ਨਵੇਂ ਵਾਰਡ 'ਚ ਇਲੈਕਸ਼ਨ ਲੜਨੇ ਸੀ, ਅਸੀਂ ਕਹਿੰਦੇ ਜੀ ਜੱਸਾ ਜੀ ਦਾ ਮੁੰਡਾ ਹੈ, ਤੇ ਇੰਨਾ ਲੋਕਾਂ ਦਾ ਪਿਆਰ ਮਿਲਦਾ ਸੀ। ਦੇਖੋ, ਪਹਿਲਾ ਭਾਰਤੀ ਜਨਤਾ ਪਾਰਟੀ ਕਮਲ ਦਾ ਫੁੱਲ, ਅਸੀਂ ਉਸ ਬ੍ਰਾਂਡ ਨਾਲ ਗਏ ਸੀ ਜਿਹੜੇ ਬ੍ਰਾਂਡ ਦਾ ਅੱਜ ਪੂਰੀ ਦੁਨੀਆ 'ਚ ਡੰਕਾ ਵੱਜ ਰਿਹਾ। ਦੂਸਰਾ ਸਾਨੂੰ ਆਪਣੇ ਪਿਓ ਦਾ ਨਾਂ ਸੀ ਸਰਦਾਰ ਜਸਬੀਰ ਸਿੰਘ ਜੱਸਾ ਜੀ। ਫਿਰ ਸਾਡੇ ਜਿਹੜੇ ਕਾਰਜਕਰਤਾ ਸੀ ਇਸ ਵਾਰ ਬੜੇ ਜੋਸ਼ 'ਚ ਸੀਗੇ। ਮੈਂ ਮਤਲਬ ਆਪਣੇ ਪਿਤਾ ਜੀ ਨੇ, ਬਿਲਕੁਲ ਫਕਰ ਵਾਲੀ ਗੱਲ ਹੈ, ਕਿਉਂਕਿ ਜਦੋਂ ਕਿਤੇ ਨਾ ਪੁਸ਼ਤ ਬਦਲਦੀ ਹੈ। ਦੇਖੋ, ਮੇਰੇ ਮਾਤਾ ਜੀ ਨੇ ਵੀ ਕੌਂਸਲਰ ਬਣ ਗਏ, ਮੇਰੇ ਪਿਤਾ ਜੀ ਵੀ ਬਣ ਗਏ। ਅਸੀਂ 15 ਸਾਲ ਕੰਟੀਨਿਊ ਸੇਵਾ ਕਰ ਰਹੇ ਸੀ। ਪਾਰਸ਼ਦ ਪੁੱਤਰ ਕਹਿ ਕੇ ਜਾਣਿਆ ਜਾਂਦਾ, ਬਿਲਕੁਲ ਇਹ ਗੱਲ ਸਹੀ ਹੈ। ਤੇ ਇਸ ਵਾਰੀ ਨਾ ਜਦੋਂ ਇੱਕ ਪਾਸੇ ਹੁਣ ਮੇਰੇ ਛੋਟੇ ਭਰਾ ਦੀ ਵਾਈਫ ਨੇ ਇਲੈਕਸ਼ਨ ਲੜਿਆ, ਭਰਜਾਈ ਛੋਟੀ ਨੇ ਆਪਣਾ ਬਵਨੀਤ ਕੌਰ ਨੇ, ਇੱਕ ਪਾਸੇ ਮੈਂ ਲੜੇ। ਪਿਛਲੀ ਵਾਰੀ ਦੋਨੋਂ ਲੇਡੀਜ਼ ਸੀਗੇ ਤੇ ਬੜੀ ਦਿੱਕਤ ਆਉਂਦੀ ਸੀ ਹਾਊਸ ਦੇ ਵਿੱਚ ਨਾ, ਕਿਤੇ ਨਾ ਕਿਤੇ ਅਟੈਂਡੈਂਸ ਘੱਟ ਜਾਂਦੀ ਹੈ। ਪਰ ਐਤਕੀ ਜਦੋਂ ਹੁਣ ਨੌਜਵਾਨ ਆ, ਛੋਟੀ ਗੁੜੀਆ ਵੀ ਨੌਜਵਾਨ ਹੈ, ਤੇ ਬਹੁਤ ਮੁੱਦਿਆਂ ਦਾ ਜਿਹੜੇ ਵੱਡੇ ਲੋਕ ਰਹਿ ਜਾਂਦੇ ਨੇ ਆਪਣੇ, ਅਸੀਂ ਉਹ ਮੁੱਦੇ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ। ਹਾਊਸ ਦੇ ਵਿੱਚ 100% ਇਲਾਕੇ ਨੂੰ ਇੰਸ਼ੋਰੈਂਸ ਦਿੰਦੇ ਆ, ਤੁਹਾਡੇ ਸਾਡੇ ਦੋਨੋਂ ਵਾਰਡਾਂ ਦਾ ਪੂਰਾ ਦੱਬ ਕੇ ਗੂੰਜੇਗਾ। ਜਨਕਪੁਰੀ 'ਚ ਹਾਲਾਤ ਇਲਾਕੇ ਦੇ ਬਹੁਤ ਮਾੜੇ ਆ। ਦੇਖੋ, ਜਦੋਂ ਲੋਕ ਬਦਲਾਵ ਉਦੋਂ ਹੀ ਆਉਂਦਾ ਜਦੋਂ ਹਾਲਾਤ ਮਾੜੇ ਹੋਣ। ਬਿਲਕੁਲ ਲੋਕਾਂ ਨੇ ਮੈਨੂੰ 80 ਨੰਬਰ ਵਾਰਡ ਦੇ ਵਿੱਚ ਹੱਥਾਂ ਤੇ ਚੱਕਿਆ ਤੇ ਮੈਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਜੀ, ਜਨਕਪੁਰੀ ਦੀ ਗੱਲ ਕਰੀਏ ਤਾਂ ਕਿੱਦਾਂ ਜਨਕਪੁਰੀ ਦੀ ਹੁਣ ਨੁਹਾਰ ਬਦਲਣ ਦੀ ਕੋਈ ਮਨ 'ਚ, ਕਿਉਂਕਿ ਦੇਖੋ ਜਦੋਂ ਬੰਦਾ ਜਿੱਤ ਜਾਂਦਾ ਤੇ ਔਰ ਤੁਸੀਂ ਖੁਦ ਪਹਿਲੀ ਵਾਰੀ ਪਾਰਸ਼ਦ ਬਣੇ ਹੋ ਤੇ ਇੱਕ ਸੁਪਨਾ ਹੁੰਦਾ, ਜਦੋਂ ਅਸੀਂ ਵੀ ਕਾਲਜ ਚੋਂ ਪੜ੍ਹ ਕੇ ਨਿਕਲੇ ਸੀ ਤਾਂ ਉਦੋਂ ਲੱਗਦਾ ਸੀ ਦੁਨੀਆ ਹੀ ਬਦਲ ਦੇਵਾਂਗੇ। ਸਾਡੇ ਨੋ ਡਾਊਟ ਇਹੋ ਜਿਹੀ ਸੋਚ ਹੁੰਦੀ ਹੈ, ਹਾਲਾਂਕਿ ਅਸੀਂ ਬਾਅਦ ਚੋਂ ਗਲਤ ਨਿਕਲਦੇ ਹਾਂ। ਉਦੋਂ ਲੱਗਦਾ ਲੈ ਸਾਡੇ ਬਜ਼ੁਰਗਾਂ ਨੇ ਤਾਂ ਕੁਝ ਕੀਤਾ ਹੀ ਨਹੀਂ, ਇਹਨਾਂ ਨੂੰ ਤਾਂ ਕੁਝ ਆਉਂਦਾ ਹੀ ਨਹੀਂ ਸੀ, ਕਿਉਂਕਿ ਸਾਡੇ 'ਚ ਨਵਾਂ ਜੋਸ਼ ਹੁੰਦਾ, ਉਹਨਾਂ 'ਚ ਹੋਸ਼ ਹੁੰਦਾ, ਤੇ ਉਹ ਹੋਸ਼ 'ਚ ਆ ਚੁੱਕੇ ਹੁੰਦੇ, ਅਸੀਂ ਅਜੇ ਜੋਸ਼ 'ਚ ਹੀ ਹੁੰਦੇ ਹਾਂ ਤੇ ਸਾਨੂੰ ਐਂ ਲੱਗਦਾ ਸਾਡੀ ਮੰਨਤਾਂ ਇੱਦਾਂ ਦੇ ਹੁੰਦੇ, ਲੈ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ, ਟਾਈਮ ਹੀ ਖੱਟਿਆ ਗਵਾਇਆ, ਤੇ ਅਸੀਂ ਕਰਕੇ ਦਿਖਾਵਾਂਗੇ। ਸੋ ਹੁਣ ਤੁਸੀਂ ਬਣੇ ਹੋ, ਸੇ ਜਦ ਦੇ ਬਣੇ ਹੋ ਹੁਣ ਤੱਕ ਤਾਂ ਬਹੁਤ ਸਾਰੇ ਸੁਪਨੇ ਸਜੋ ਲਏ ਹੋਣੇ ਕਿ ਲੈ ਮੈਂ ਹੁਣ ਇਲਾਕਾ ਇੱਦਾਂ ਬਦਲ ਕਰਕੇ ਦਿਖਾਵਾਂਗਾ, ਇਲਾਕੇ 'ਚ ਇਹ ਕਰਕੇ ਦੇਵਾਂਗਾ, ਪਰ ਤੁਸੀਂ ਉਸ ਇਲਾਕੇ ਦੇ ਬਸ਼ਿੰਦੇ ਵੀ ਹੋ, ਕਿੱਦਾਂ ਕੀ ਸੋਚਿਆ?
ਦੇਖੋ, ਮੇਰੀ ਨਾ ਇੱਕ ਵੈਸੇ ਤੁਹਾਨੂੰ ਸੋਚ ਕਹਿ ਦਿੰਦੇ ਆ, ਮੈਂ 20 ਸਾਲ ਹੋ ਗਏ ਲਗਾਤਾਰ, 14 ਸਾਲ ਦੀ ਉਮਰ ਤੇ ਮੈਂ ਰਾਜਨੀਤੀ ਸ਼ੁਰੂ ਕਰਤੀ ਸੀ। ਪਹਿਲਾ ਨਾਰਾ ਮੈਂ ਆਪਣੇ ਬਾਪੂ ਜੀ ਦੇ ਭਾਰਤੀ ਜਨਤਾ ਪਾਰਟੀ ਵਾਸਤੇ ਲਾਇਆ ਸੀ। ਉਸ ਤੋਂ ਬਾਅਦ 26 ਸਾਲ ਹੋ ਗਏ ਲਗਾਤਾਰ, 25 ਸਾਲ ਸਾਨੂੰ ਇਲੈਕਸ਼ਨ ਕੰਟੈਸਟ ਕਰਦੇ ਨੂੰ ਹੋ ਗਏ, ਇਲੈਕਸ਼ਨ ਲੜਦੇ ਨੂੰ ਹੋ ਗਏ। ਸਾਡੇ ਅੰਦਰ ਜੋਸ਼ ਦੇ ਨਾਲ ਹੋਸ਼ ਪ੍ਰੋਪਰ ਹੈਗੀ ਹੈ, ਕਿਉਂਕਿ ਸਮਝ ਆਪਣੇ ਪਿਓ ਨਾਲ ਕਿਤਾਬਾਂ, ਕੋਈ ਡਾਇਰੀ ਫੜ ਕੇ ਨਾਲ ਗਏ ਆ ਹਰ ਜਗ੍ਹਾ ਤੇ। ਇੱਕ ਇੱਕ ਵਾਰਡ, ਇੱਕ ਇੱਕ ਘਰ ਦੀ ਸਾਨੂੰ ਜਨਰਲ ਨੌਲੇਜ ਹੈ, ਕਿੱਥੇ ਕੀ ਕੰਮ ਹੋਣ ਵਾਲਾ। ਕਦੇ ਇਹ ਐਸੀ ਗੱਲ ਨਹੀਂ ਹੈ, ਸੁਪਨਾ ਉਹੀ ਦੇਖਾਂਗੇ ਜਿਹੜਾ ਕੰਮ ਕਰ ਸਕਦੇ ਹਾਂ। ਉਮੀਦ ਇਹ ਹੈ, ਦੇਖੋ ਜਨਕਪੁਰੀ ਦੇ ਵਿੱਚ ਨਾ ਬੜੀ ਜ਼ਿਆਦਾ ਸਮੱਸਿਆ ਇਹ ਹੈ, ਗਲੀਆਂ ਬਹੁਤ ਭੀੜੀਆਂ, ਟਾਈਲ ਨਾਲ ਬਣੀਆਂ ਹੋਈਆਂ। ਉਹ ਗਲੀ ਦੇ ਵਿੱਚ ਕਾਰਾਂ ਜਾਂਦੀਆਂ ਨਹੀਂ, ਬਾਈਕ ਤੁਰ ਕੇ, ਤਕਰੀਬਨ ਬਹੁਤ ਜ਼ਿਆਦਾ ਖੱਡੇ ਹੈ, ਲਾਈਟਾਂ ਦੀ ਕਮੀ ਬਹੁਤ ਜ਼ਿਆਦਾ ਵੈ, ਵਿਹੜੇ ਸੀਵਰੇਜ ਲਾਈਨ ਦੀ ਬੜੀ ਵੱਡੀ ਦਿੱਕਤ ਹੈ ਉੱਥੇ ਮੇਰੇ ਕਿ ਕਿਉਂਕਿ ਇੱਕ ਵਿਹੜੇ 'ਚ 100-100 ਬੰਦੇ ਰਹਿੰਦੇ, ਕਿਉਂਕਿ ਤੁਹਾਨੂੰ ਪਤਾ ਥੋੜ੍ਹਾ ਜਿਹਾ ਹੈਂਡ ਟੂ ਮਾਊਥ ਏਰੀਆ ਹੈ। ਕੁਝ ਅੱਛੇ ਹੈ, ਇਹ ਨਹੀਂ ਅਮੀਰ ਗਰੀਬ ਦੇ, ਹੈਂਡ ਟੂ ਮਾਊਥ ਹੁੰਦਾ, ਇੱਕ ਘਰ 'ਚ 100-100 ਬੰਦਾ ਰਹਿ ਰਿਹਾ। ਉੱਥੇ ਫਿਰ ਕਿਤੇ ਨਾ ਕਿਤੇ ਸੀਵਰੇਜ ਲਾਈਨ 'ਚ ਵੀ ਦਿੱਕਤ ਹੈ।
ਗਲੀ ਟਾਈਲਾਂ ਦੀ ਬਣੀ ਹੋਈ ਹੈ ਜੋ ਸੀਮਿੰਟਡ ਚਾਹੀਦੀ ਹੈ।
ਹੂੰ
ਅਤੇ ਜਨਕਪੁਰੀ ਦੇ ਵਿੱਚ ਇੱਕ ਕ੍ਰਾਈਮ ਬਹੁਤ ਜ਼ਿਆਦਾ, ਵੋਟ ਬਹੁਤ ਘੱਟ ਬਣੀ ਹੋਈ ਹੈ, ਉੱਥੇ ਲੋਕ ਅਵੇਅਰ ਘੱਟ ਹੈ।
ਹੂੰ ਬਦਨਾਮ ਵੀ ਬਹੁਤ ਹੈ।
ਹਾਂ, ਉੱਥੇ ਬਿਲਕੁਲ ਥੋੜ੍ਹੀ ਬਹੁਤੀ ਬਦਨਾਮੀ ਇਸ ਗੱਲ 'ਚ ਜ਼ਿਆਦਾ ਹੈ।
ਹੂੰ
ਮੇਰੀ ਇਹ ਸਭ ਤੋਂ ਵੱਡਾ ਕੰਮ ਹੈ, ਇੱਕ ਸਭ ਦੀ ਵੋਟ ਬਣੇ, ਵੋਟ ਬਣਨ ਤੋਂ ਬਾਅਦ ਉੱਥੇ ਵੋਟ ਦਾ ਅਧਿਕਾਰ ਦਾ ਪਤਾ ਲੱਗੇ ਅਤੇ ਜਿਹੜੇ ਕੰਮ ਹੈ ਗਲੀਆਂ ਦੇ ਵਿੱਚ ਜਾ ਕੇ ਹੋਣ, ਕਿਉਂਕਿ ਨਾ ਬਹੁਤ ਲੰਬੀ ਗਲੀਆਂ ਇੱਥੇ ਤਾਂ ਪਹਿਲੇ ਕੌਂਸਲਰ ਦਾ ਦਫ਼ਤਰ ਨਹੀਂ ਪਤਾ ਹੁੰਦਾ।
ਹੂੰ ਜੀ
ਐਕਚੁਅਲੀ ਨਾ ਸਾਡੇ ਲੋਕ ਕੀ ਕਰਦੇ ਆ, ਭੇਡ ਚਾਲ ਦੇ ਨਾਲ ਬੜੇ ਵੱਡੇ ਬੰਨੇ ਜਾਂਦੇ ਆ।
ਜੀ
ਉਹ ਯਾਰ ਕਮਲ ਦਾ ਫੁੱਲ, ਝਾੜੂ, ਐਸਾ ਚੀਜ਼ਾਂ ਜਾਂ ਪੰਜਾ। ਮੈਂ ਕਹਿੰਦਾ ਕੱਟੜ ਜਿਹੜੇ ਇਹ ਕੌਂਸਲਰ ਇਲੈਕਸ਼ਨ ਹੁੰਦੇ ਆ ਨਾ, ਇਹ 80% ਫੇਸ ਦੇ ਨਾਲ ਹੁੰਦੇ ਆ।
ਹੂੰ
ਪਾਰਟੀ ਦਾ ਬਹੁਤ ਜ਼ਰੂਰੀ ਹੈ, ਜੇ ਕਮਲ ਦਾ ਫੁੱਲ ਹੈ ਤਾਂ ਅਸੀਂ ਹੈ, ਕਮਲ ਦੇ ਫੁੱਲ ਦੇ ਨਾਲ ਅਸੀਂ ਬੰਨੇ ਹੋਏ ਹਾਂ, ਪਰ ਕਿਤੇ ਨਾ ਕਿਤੇ ਫੇਸ ਵੈਲਿਊ ਦੇ ਵੀ ਬੜੇ ਵੱਡਾ ਰੋਲ ਹੋ ਜਾਂਦਾ।
ਹੂੰ ਹੂੰ
ਅਤੇ ਅਸੀਂ ਲੋਕਾਂ ਨੂੰ ਖਾਸ ਕਰਕੇ ਮੈਂ ਇਲੈਕਸ਼ਨਾਂ 'ਚ ਵੀ ਬੜੀ ਅਪੀਲ ਕੀਤੀ, ਜਿਹੜੇ ਕੌਂਸਲਰ ਇਲੈਕਸ਼ਨ ਹੁੰਦੇ ਆ ਨਾ, ਥੋੜ੍ਹਾ ਜਿਹਾ ਆਪਣੇ ਅੰਦਰ ਇਹ ਦਿਲ 'ਚ ਜ਼ਰੂਰ ਦੇਖਿਆ ਕਰੋ ਕਿਹੜਾ ਬੰਦਾ ਤੁਹਾਡੇ ਨੇੜੇ ਹੈ, ਕਿਹੜੇ ਬੰਦੇ ਨਾਲ ਅਪਰੋਚ ਆ ਕੇ ਮੁਹੱਲੇ 'ਚ ਘੁੰਮਦਾ।
ਹੂੰ ਹੂੰ ਪਰ ਤੁਹਾਡੇ ਬਾਰੇ ਤਾਂ ਮਸ਼ਹੂਰ ਹੈ, ਤੁਸੀਂ ਜਲਦੀ ਫੋਨ ਹੀ ਨਹੀਂ ਚੱਕਦੇ, ਹੁਣ ਬੜੇ ਚੱਕਣੇ ਪੈਣਗੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਵੈਸੇ ਚਲੋ ਮਾਈਕ 'ਤੇ ਹੈ, ਨਹੀਂ ਵੀ ਕਰਨੀ ਚਾਹੀਦੀ, ਮੈਂ ਕਰ ਲੈਂਦਾ।
ਜੀ।
ਮੇਰੇ ਪਿਤਾ ਜੀ ਕੌਂਸਲਰ ਸੀ, ਮੈਂ ਪਾਰਸ਼ਦ, ਮੇਰੀ ਗੱਲ ਤਾਂ ਸੁਣੋ, ਮੈਂ ਉਹੀ ਗੱਲ ਕਰਨ ਲੱਗਾ।
ਮੈਂ ਤੁਹਾਡੀ ਗੱਲ ਕੀਤੀ।
ਮੇਰੇ ਪਿਤਾ ਜੀ ਕੌਂਸਲਰ, ਮੈਂ ਪਾਰਸ਼ਦ ਪੁੱਤਰ ਸੀ, ਬਿਲਕੁਲ ਠੀਕ ਹੈ, ਇੱਦਾਂ ਹੀ ਹੈ। ਮੈਨੂੰ ਪਿਛਲੇ 15 ਸਾਲ ਹੀ ਤੁਸੀਂ ਕੰਟੀਨਿਊ ਕਹਿ ਦਿਓ, ਚਾਹੇ ਉਹ ਡਾਵਰ ਸਾਹਿਬ ਸੀ, ਚਾਹੇ ਸਾਡੇ ਇਹ MLA ਆ, ਇਹਨਾਂ ਨੇ ਭਾਜੀ ਐਸੀ ਐਸੀ ਤਰ੍ਹਾਂ ਤੰਗ ਕੀਤਾ, ਮੈਂ ਆਪਣੇ ਦੋਸਤਾਂ ਦੀ ਫੋਟੋ ਤੱਕ ਨਹੀਂ ਪਾਈ, 15 ਸਾਲ ਹੋ ਗਏ ਫੇਸਬੁੱਕ 'ਤੇ।
ਹੂੰ
ਜਿਹਦੇ ਨਾਲ ਮੈਂ ਫੋਟੋ ਜਾਂ ਪਾਉਂਦਾ ਵਾਂ, ਉਹਨੂੰ ਫੋਨ ਆ ਜਾਂਦਾ ਸੀ, ਪਰਚੇ ਦਰਜ ਕਰਾਏ ਗਏ।
ਹੂੰ
ਮੈਨੂੰ ਅਜੇ ਸਾਲ ਦੇ, ਜੇ ਮੈਂ ਇਹ ਕਹਿ ਸਕਦਾ 15 ਸਾਲ 'ਚੋਂ 7 ਸਾਲ ਮੈਂ ਘਰੋਂ ਬਾਹਰ ਹੀ ਰਿਹਾ ਵਾਂ, ਸਿਰਫ ਮੇਰੇ 'ਤੇ ਦੁੱਖ ਸੁੱਖ ਇੰਨੇ ਦਿੱਤੇ।
ਹੂੰ
ਮੈਂ ਕਿਸੇ ਨਾਲ ਨਿੱਜੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਲੋਕਾਂ ਨੇ ਵਿਸ਼ਵਾਸ ਜਤਾਇਆ। ਮੇਰੇ ਅੰਦਰ ਕਮੀ, ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਜੋ ਮੈਂ ਕਰ ਸਕਦਾ ਸੀ ਮੈਂ ਉਹ ਕੀਤਾ।
ਜੀ
ਠੀਕ ਹੈ, ਮੈਂ ਕਿਉਂਕਿ ਦੇਖੋ ਜੇ ਮੈਂ ਤੁਹਾਡਾ ਕੰਮ ਕਰਾਉਣ ਆ ਗਿਆ ਤਾਂ ਉਲਟਾ ਤੁਹਾਡੇ 'ਤੇ ਕੋਈ ਨੁਕਸਾਨ ਹੋ ਜਾਏ, ਮੈਂ ਤੁਹਾਡਾ ਕੰਮ ਕਿੱਦਾਂ ਕਰਾਂਗਾ? ਮੈਂ ਲੋਕੇ ਅਤੇ ਆਪਣੇ ਦੋਸਤਾਂ ਨੂੰ ਬਚਾਉਣ ਵਾਸਤੇ ਜਿੰਨੀ ਕੁ ਸੋਸ਼ਲ ਲਾਈਫ ਜੀ ਸਕਦਾ ਸੀ ਉਸ ਢੰਗ ਨਾਲ ਜੀਆ, ਇੱਦਾਂ ਨਹੀਂ ਜੀਆ ਮੈਂ ਤੁਹਾਡੇ ਨਾਲ ਚਾਰ, ਕਿਉਂਕਿ ਇੰਨਾ ਜ਼ਿਆਦਾ ਤੰਗ ਕੀਤਾ ਗਿਆ। ਮੈਂ ਹਮੇਸ਼ਾ ਇੰਟਰਵਿਊ ਆ ਕੇ ਬਿਆਨ ਦਿੱਤਾ, ਲਗਾਤਾਰ ਦਿੰਦੇ ਰਹੇ, ਬਿੱਟੂ ਜੀ ਵੀ, ਜਾਖੜ ਜੀ ਵੀ ਮੇਰੀ ਜਾਨ ਬਚਾਉਣ ਵਾਸਤੇ ਘਰ ਆਏ ਸੀ।
ਹੂੰ ਹੂੰ
ਇਹੋ ਜਿਹੇ ਗੰਦੇ ਮਾਹੌਲ ਦੇ ਵਿੱਚ ਅਸੀਂ ਜਿੱਤ ਕੇ ਆਏ ਹਾਂ, ਲੋਕਾਂ ਦੇ ਝੋਲੀ ਅੱਡ ਕੇ ਵੋਟ ਮੰਗੀ, ਕਿਉਂਕਿ ਜੇ ਤੁਸੀਂ ਮੈਨੂੰ ਨਹੀਂ ਬਚਾਓਗੇ ਇਹ ਤਾਂ ਮੈਨੂੰ ਮਾਰ ਵੀ ਦੇਣਗੇ।
ਜੀ
ਮੈਂ ਬਿਲਕੁਲ TV 'ਤੇ ਗੱਲ ਕਰਦਾ, ਮੈਂ ਕਹਿੰਦਾ ਪਾਰਸ਼ਦ ਪੁੱਤ ਅਤੇ ਪਾਰਸ਼ਦ 'ਚ ਬੜਾ ਫਰਕ ਹੁੰਦਾ।
ਬਿਲਕੁਲ
ਕਿੱਥੇ ਮੈਂ ਹਾਊਸ 'ਚ ਜਾ ਕੇ ਬੋਲਣਾ ਕਿ ਇਹਨਾਂ ਨੇ ਮੈਨੂੰ ਘਰ ਭਾਜੀ ਰਹਿਣ ਹੀ ਨਹੀਂ ਦਿੱਤਾ।
ਜੀ।
ਪਰਚਿਆਂ ਦੀ ਰਾਜਨੀਤੀ 'ਚ ਮੈਨੂੰ ਬਹੁਤ ਜ਼ਿਆਦਾ ਉਲਝਾਈ ਰੱਖਿਆ। ਅੱਜ ਮੈਨੂੰ ਲੋਕਾਂ ਨੇ ਸੇਵਾ ਦਿੱਤੀ ਹੈ ਨਾ, ਅੱਜ ਮੈਂ ਕੌਂਸਲਰ ਬਣ ਕੇ ਆਇਆ, ਹੁਣ ਅੱਜ ਮੇਰੇ ਨਾਲ ਉਹ ਸਭ ਲੋਕ ਨੇ, ਹੁਣ ਦੇਖਣਗੇ ਮੇਰਾ ਕੰਮ ਦੇਖਣਗੇ।
ਪਰ ਤੁਸੀਂ ਕਾਉਂਸਲਰ ਜਿਵੇਂ ਤੁਸੀਂ ਆਪ ਹੀ ਦੱਸਤਾ, ਤੁਸੀਂ ਕਮਲ ਦੇ ਫੁੱਲ 'ਤੇ ਬਣੇ ਹੋ, ਵਿਪਕਸ਼ 'ਚ ਬਣੇ ਹੋ। ਸੋ ਹੁਣ ਅਸੀਂ ਤਾਂ ਜੇ ਗੱਲਬਾਤ ਕਰੀਏ ਤਾਂ ਇਲੈਕਸ਼ਨਾਂ ਦੇ ਦੌਰਾਨ ਇਹੋ ਜਿਹੀਆਂ ਵੀਡੀਓ ਵੀ ਵਾਇਰਲ ਹੋਈਆਂ ਸੀ ਨੇਤਾਵਾਂ ਦੀਆਂ, ਰਾਜਨੇਤਾਵਾਂ ਦੀਆਂ, ਜਿਨ੍ਹਾਂ ਨੇ ਕਿਹਾ ਸੀ ਜੇ ਵਿਪਕਸ਼ 'ਚ ਬਣਨਗੇ ਅਸੀਂ ਕਿਹੜਾ ਫੰਡ ਦੇ ਦਾਂਗੇ। ਅਤੇ ਹੁਣ ਤਾਂ ਤੁਹਾਡੇ ਲਈ ਹੋਰ ਔਖਾ ਹੋ ਗਿਆ, ਵਿਪਕਸ਼ 'ਤੇ ਹੈਗੇ ਹੋ, ਜਾ ਕੇ ਤੁਸੀਂ ਆਵਾਜ਼ ਚੱਕਣੀ ਹੈ ਅਤੇ ਫਿਰ ਉਹ ਬਣਨ ਦੇਣਗੇ ਨਹੀਂ ਬਣਨ ਦੇਣਗੇ, ਕੀ ਤੁਹਾਨੂੰ ਫੰਡ ਰਿਲੀਜ਼ ਹੋਏਗਾ ਨਹੀਂ ਹੋਏਗਾ, ਫਿਰ ਇੱਕ ਵਾਰੀ ਫਿਰ ਨਵੇਂ ਨਵੇਂ ਚੈਲੰਜਸ ਸ਼ੁਰੂ ਹੋ ਗਏ।
ਦੇਖੋ, ਮੈਂ ਵੈਸੇ ਤੁਹਾਨੂੰ ਇੱਕ ਗੱਲ ਕਹਿਣਾ, ਅਸੀਂ ਕਦੇ ਨਾ ਸਰਕਾਰ ਦੇਖੀ ਹੋਈ ਨਹੀਂ।
ਜੀ।
ਸਾਡੇ ਪਰਿਵਾਰ ਨੇ, ਇਹ ਉਹ ਪਰਿਵਾਰ ਹੈ ਜਿਹੜਾ ਜਿੱਤ ਕੇ ਆਜ਼ਾਦ ਜਿੱਤੇ 3 ਵਾਰ, ਜਿੱਤ ਕੇ ਕਿੱਥੇ ਆਏ? ਭਾਰਤੀ ਜਨਤਾ ਪਾਰਟੀ ਸਰਕਾਰ ਦਾ ਸੁੱਖ ਨਹੀਂ ਦੇਖਿਆ, ਆਪਣੀ ਪਾਰਟੀ ਨਾਲ ਬੰਨੇ ਰਹੇ।
50% ਦਾ ਦੇਖਿਆ ਭਾਜੀ, ਐ ਨਾ ਕਹੋ।
ਨਹੀਂ ਭਾਜੀ, 50%
ਅਕਾਲੀ BJP ਸਰਕਾਰ ਹੁੰਦੀ ਸੀਗੀ ਤੇ
ਉਦੋਂ ਵੀ ਅਸੀਂ ਆਜ਼ਾਦ ਜਿੱਤ ਕੇ ਆਏ ਸੀ ਕੌਂਸਲਰ।
ਆਏ ਤਾਂ BJP ਚ ਹੀ ਸੀ ਨਾ।
ਤੇ ਭਾਜੀ ਉਹ ਟਾਈਮ ਵੀ ਮੇਰੇ ਖਿਆਲ ਪਹਿਲਾ ਇੱਕ 5 ਸਾਲ ਦਾ ਟੈਨਿਓਰ ਉਹ ਵੀ ਪੂਰਾ ਨਹੀਂ ਕੱਟਿਆ, ਕਿਉਂਕਿ ਗੁਸਾਈ ਸਾਹਿਬ ਹਾਰ ਗਏ ਸੀ। ਉਦੋਂ ਵੀ ਇੱਥੇ ਅਕਾਲੀ ਭਾਜਪਾ ਦੇ ਆਪਸ ਦੇ ਵਿੱਚ ਜੰਗ ਸ਼ੁਰੂ, 2.5 ਸਾਲਾਂ ਦੀ ਖਾਨੀ ਜੰਗ ਜਿਹੜੀ ਅੰਦਰਲੀ ਰਾਜਨੀਤੀ ਸ਼ੁਰੂ ਹੋ ਗਈ ਸੀ। ਉਹੀ 2 ਸਾਲ ਪਹਿਲਾਂ ਦਾ, ਕਿਉਂਕਿ ਮੈਂ ਨਾਂ ਨਹੀਂ ਲੈਂਦਾ, ਅਕਾਲੀ ਦਲ ਦਾ ਬਹੁਤ ਜ਼ਿਆਦਾ ਪ੍ਰਭਾਵ ਵੱਧ ਗਿਆ ਸੀ। ਉਦੋਂ ਵੀ ਇਹੀ ਜ਼ੋਰ ਸੀ, ਤੁਸੀਂ ਇੱਧਰ ਸ਼ਾਮਲ ਹੋਵੋ, ਉੱਧਰ ਸ਼ਾਮਲ ਹੋਵੋ, ਕਿਉਂਕਿ ਇਹ ਅਸੀਂ ਘਰ 'ਚ ਦੇਖਿਆ। ਤੇ ਤੁਸੀਂ ਦੇਖੋ ਕਦੇ ਸਰਕਾਰ ਹੁੰਦੀ ਹੈ, ਤੁਸੀਂ ਇੱਕ ਪਾਰਟੀਕੂਲਰ ਸਰਕਾਰ ਦੇ ਨਾਲ ਹੋ। ਸਾਡੀ ਛੋਟਾ ਜਿਹਾ ਰੋਲ ਸੀ, 23 ਸੀਟਾਂ ਦਾ ਰੋਲ ਸੀ, ਸਾਨੂੰ ਹਮੇਸ਼ਾ ਸਾਈਡ ਲਾਈਨ ਤੇ ਰੱਖਿਆ ਗਿਆ, ਖੁੱਡੇ ਲਾਈਨ ਲਾ ਕੇ ਰੱਖਿਆ ਗਿਆ।
ਖੁੱਡੇ ਲਾਈਨ
ਤੇ ਅਸੀਂ ਉਦੋਂ ਵੀ ਜਿੰਨੇ ਕੰਮ ਦੇਖੋ, ਅਸੀਂ ਲੜਾਕੇ ਕਿੱਦਾਂ ਵਾ, ਅਸੀਂ ਲੜਾਕੇ ਤੁਹਾਡਾ ਕੋਈ ਦੁੱਖ ਨਾ ਸੁੱਖ ਆ ਜਾਵੇ, ਜੇ ਤੁਹਾਡੇ ਨਾਲ ਖੜੀਏ, ਸਰਕਾਰ ਨਾਲ ਹੋਈਏ, ਕੀ ਕਰਾਂਗੇ? ਅਫਸਰ ਨਾਲ ਲੜਾਂਗੇ, ਝਗੜਾਂਗੇ, ਅਫਸਰ ਨੂੰ ਇਹ ਗੱਲ ਸਮਝਾਵਾਂਗੇ ਸਾਡਾ ਬੰਦਾ ਸਹੀ ਹੈ, ਸਾਨੂੰ ਫੰਡ ਰਿਲੀਜ਼ ਦੀ ਲੋੜ ਹੈ, ਧਰਨਾ ਲਾਵਾਂਗੇ ਨਾ। ਧਰਨਾ ਕਿੱਦਾਂ ਲਾਵਾਂਗੇ? ਲੋਕ ਸਾਡੇ ਨਾਲ ਹੋਣਗੇ। ਉਸੇ ਕਰਕੇ ਇਹ ਜਿਹੜੀਆਂ ਟਿੱਪਣੀਆਂ ਕਰਕੇ ਸਾਨੂੰ ਉਲਝਾਇਆ ਗਿਆ। ਇਹੀ ਤਾਂ ਇੱਕ ਗੱਲ ਹੈ, ਅਸੀਂ ਨਾ ਲੋਕਾਂ ਦੇ ਕੰਮ ਨੂੰ ਬਹੁਤ ਆਸ, ਜਿਸ ਤਰ੍ਹਾਂ ਉਹ ਸਾਡੇ ਕੋਲ ਆਉਂਦੇ ਉਸੇ ਆਸ ਨਾਲ ਅਸੀਂ ਅੱਗੇ ਅਫਸਰ ਕੋਲ ਜਾਂਦੇ ਹਾਂ, ਤੇ ਅਫਸਰ ਨਾ ਕੰਮ ਕਰੇ, ਸਾਡੇ ਕੋਲ ਇਹੀ ਇੱਕ ਉਮੀਦ ਰਹਿ ਜਾਂਦੀ, ਧਰਨਾ ਲਾਓ ਜਾਂ ਬੈਠੋ, ਜਾਂ ਤੁਹਾਡੇ ਵਰਗੇ ਪੱਤਰਕਾਰ ਭਰਾ ਜਿਹੜੇ ਤਗੜੇ ਨੇ ਆ ਕੇ ਲੜ ਸਕਦੇ, ਉਹਨਾਂ ਨੂੰ ਕਹੀਦਾ ਆਓ ਸਾਡੇ ਨਾਲ ਚੱਲੋ।
ਸਾਨੂੰ ਤਾਂ ਤੁਸੀਂ ਲੋਕੀ ਫੂਕ ਚਕਾ ਚਕਾ ਕੇ ਤਗੜੇ ਕਹਿ ਦਿੰਦੇ ਹੋ, ਘਰੇ ਜਾਂਦੇ ਸਾਨੂੰ ਕੁੱਟ ਪੈਂਦੀ ਹੈ।
ਕਦੇ ਪਰਮਾਤਮਾ ਦੇਖੋ, ਤੁਸੀਂ ਉਹ ਖਬਰਾਂ ਵੀ ਚਲਾਈਆਂ ਜਿੱਥੇ ਲੋਕ ਡਰਦੇ ਨੇ। ਮੈਂ ਬੜੇ ਤੁਹਾਡੇ ਸੰਦੀਪ ਜੀ ਚੈਨਲ ਤੇ ਬਹੁਤ ਕੁਝ ਦੇਖਿਆ। ਮੈਂ ਸਵੇਰੇ ਇੱਕ MLA ਸਾਹਿਬ ਦੀ ਵੀ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ ਕਿ ਜਿੱਦਾਂ ਤਲਖ ਤੁਹਾਨੂੰ ਜਵਾਬ ਦੇ ਰਹੇ ਸੀ, ਉਹ ਵੀ ਮੈਂ ਸੁਣ ਰਿਹਾ ਸੀ। ਜਿਹੜਾ ਪੱਤਰਕਾਰ ਦੀ ਸਹੀ ਜੈਨੂਅਲਟੀ ਇਹ ਹੈ, ਉਹਦੇ 'ਚ ਅੱਜ ਅਸੀਂ ਬੈਠੇ ਆ, ਉਹਦਾ ਜੀ ਸਦਕੇ ਅਸੀਂ ਦੋਸਤ ਹੋ ਸਕਦੇ ਹਾਂ। ਜਦੋਂ ਤੁਹਾਡੇ ਹੱਥ ਮਾਈਕ ਆ ਗਿਆ ਤੇ ਸਵਾਲ ਜਵਾਬ ਸੱਚੇ ਹੀ ਹੋਣੇ ਚਾਹੀਦੇ ਆ ਤੇ ਕੋੜੇ ਵੀ ਹੋਣੇ ਚਾਹੀਦੇ, ਤਾਂ ਕਿ ਲੋਕਾਂ ਨੂੰ ਤਾਂ ਪਤਾ ਲੱਗੇ ਨਾ ਇਹ ਇੰਟਰਵਿਊ ਹੋ ਰਹੀ ਹੈ। ਅਸੀਂ ਸਾਡੇ ਪਰਿਵਾਰ ਨੂੰ ਬਹੁਤ ਬੰਨ੍ਹ ਕੇ ਰੱਖਿਆ ਗਿਆ 15 ਸਾਲ। ਮੇਰੇ ਪਿਤਾ ਜੀ ਲਈ ਇਸੇ ਕਰਕੇ ਖੁਸ਼ੀ ਦਾ ਮੌਕਾ ਹੈ, ਕਿਉਂਕਿ ਹਮੇਸ਼ਾ ਨਾ ਇਹ ਕੌਂਸਲਰ ਹੁੰਦਾ ਜਿਹੜਾ, ਉਹਦੇ ਲਈ ਥੋੜ੍ਹਾ ਸੌਖਾ ਹੁੰਦਾ, ਉਹਦੇ ਫੋਨ ਚੱਲ ਜਾਂਦੇ ਆ। ਹੁਣ ਪਰਿਵਾਰ 'ਚ ਪਾਰਸ਼ਦ ਦੇ ਫੋਨ ਸੌਖੇ ਚੱਲਦੇ ਆ। ਸਾਨੂੰ ਕਿਤੇ ਨਾ ਕਿਤੇ ਇਸ ਵਾਰਡ 'ਚ ਸੇਵਾ ਕਰਨ ਲਈ ਇਹ ਚੀਜ਼ ਦੀ ਬੜੀ ਮੁਸ਼ਕਲ ਆਉਂਦੀ ਸੀ। ਨਾ ਪਿਤਾ ਜੀ ਠੀਕ ਹੋਣ ਕਰਕੇ ਅੱਜ ਉਹਨਾਂ ਦੇ ਦੋਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਖੋ, ਦੋਨੋਂ ਭਰਾ ਜਿੱਤ ਗਏ। ਅਸੀਂ ਰੱਬ ਕੋਈ ਇਸ ਤੋਂ ਜ਼ਿਆਦਾ ਨਾ ਸਾਨੂੰ ਗੁਰੂ ਦੇ ਸਕਦਾ ਤੇ ਨਾ ਇਸ ਤੋਂ ਜ਼ਿਆਦਾ ਅਸੀਂ ਉਮੀਦ ਰੱਖੀ ਸੀ। ਸਾਨੂੰ ਛੱਪੜ ਪਾੜ ਕੇ ਬਾਬਾ ਜੀ ਨੇ ਜ਼ਿਆਦਾ ਹੀ ਦਿੱਤਾ ਹੈ।
ਨਹੀਂ ਨਹੀਂ, ਬਾਬਾ ਜੀ ਨੇ ਛੱਪੜ ਪਾੜ ਕੇ ਕਹਿੰਦੇ ਆਫਰਾਂ ਹੋਰ ਵੀ ਲਾਈਆਂ ਸੀਗੀਆਂ, ਤੁਸੀਂ ਅਜੇ ਮੰਨ ਨਹੀਂ ਰਹੇ ਜਾਂ ਸਵੀਕਾਰ ਨਹੀਂ ਕਰ ਰਹੇ।
ਨਹੀਂ, ਸਾਨੂੰ ਕੋਈ ਇੱਧਰ ਆਫਰ ਦੀ ਕੋਈ ਗੱਲ ਨਹੀਂ। ਦੇਖੋ, ਅਸੀਂ ਪਾਰਟੀ ਨਾਲ ਬੰਨੇ ਹੋਏ ਹਾਂ, ਸਾਡੇ ਦਿਮਾਗ 'ਚ ਅਜੇ ਹੋਰ ਕੋਈ ਗੱਲ ਆਈ ਨਹੀਂ। ਐਕਚੁਅਲੀ ਲੋਕਾਂ ਨੇ ਜਿਤਾਤਾ, ਸਾਡਾ ਪੂਰਾ ਧਿਆਨ ਕੱਲੀ ਸੇਵਾ ਵਾਸਤੇ ਹੈ। ਜਿੱਦਾਂ ਲੋਕਾਂ ਨੇ ਸਾਡਾ ਸਾਥ ਦਿੱਤਾ ਨਾ, ਥੋੜ੍ਹਾ ਜਿਹਾ ਮਨ ਹੈ ਵੀ ਲੋਕਾਂ ਨਾਲ ਖੜਨ ਦਾ।
ਸਰ, ਗੱਲ ਕਰਦੇ ਹਾਂ ਕਿ ਜਨਕਪੁਰੀ ਇਲਾਕਾ ਤੁਹਾਡੇ ਦੇ ਤੁਸੀਂ ਕਾਉਂਸਲਰ ਹੀ ਬਣੇ ਹੋ। ਜਨਕਪੁਰੀ ਇੱਕ ਸਮਾਂ ਸੀਗਾ ਹੌਜਰੀ ਲਈ ਜਾਣਿਆ ਜਾਂਦਾ ਸੀਗਾ, ਵਪਾਰਕ ਹੱਬ ਮੰਨਿਆ ਜਾਂਦਾ ਸੀ, ਪਰ ਅੱਜ ਪਿਛਲੇ ਕੁਝ ਸਾਲਾਂ ਤੋਂ ਜਨਕਪੁਰੀ ਬਦਨਾਮ ਹੋ ਗਿਆ, ਉਹ ਕੋਈ ਹੋਰ ਹੀ ਚੀਜ਼ਾਂ ਲਈ ਜਾਣਿਆ ਜਾਣ ਲੱਗ ਪਿਆ ਤੇ ਉਹਦੇ ਕਰਕੇ ਜਨਕਪੁਰੀ ਤੋਂ ਬਹੁਤ ਸਾਰੇ ਚੰਗੇ ਪਰਿਵਾਰ ਜਿਹੜੇ ਹੈ ਕਿਨਾਰਾ ਜਿਹਾ ਹੀ ਕਰ ਗਏ ਹੈ ਔਰ ਹੁਣ ਉੱਥੇ ਦੀ ਉਹਦੀ ਛਵੀ ਬਿਲਕੁਲ ਹੀ ਹੋਰ ਹੀ ਬਣ ਚੁੱਕੀ ਹੈ। ਉਹ ਛਵੀ ਨੂੰ ਕਿੱਦਾਂ ਸੁਧਾਰੋਗੇ?
ਨਹੀਂ, ਇਹ ਆਪਾਂ ਨੂੰ ਬੜਾ ਮਹਿਸੂਸ ਹੋ ਰਿਹਾ, ਬਿਲਕੁਲ ਇਹ ਗੱਲ ਸਹੀ ਹੈ, ਬਹੁਤ ਜ਼ਿਆਦਾ ਪਰਿਵਾਰ ਉੱਥੋਂ ਛੱਡ ਕੇ ਜਾ ਰਹੇ ਆ। ਮੈਂ ਸਭ ਨੂੰ ਅਪੀਲ ਕਰਾਂਗਾ,
ਕਿ ਜਨਕਪੁਰੀ 'ਚ ਰਹਿਣਾ ਆਪਣੇ ਆਪ ਤੇ ਕੋਈ ਬਲੇਮ ਲਗਵਾਉਣਾ।
ਇਹ ਗੱਲ ਤੇ ਮੈਨੂੰ ਬੜਾ ਦੁੱਖ ਆਉਂਦਾ ਹੈ। ਦੇਖ, ਦੋ ਜਨਕਪੁਰੀ ਜਿਹੜਾ ਕਰੋੜਾਪਤੀ ਅਰਬਾਪਤੀ ਲੋਕ ਉੱਥੇ ਰਹਿੰਦੇ ਆ, ਅੱਜ ਵੀ ਘਰ ਉਹਨਾਂ ਦੇ ਰਿਹਾਇਸ਼ ਬਦਲ ਰਹੇ ਆ। ਮੈਂ ਨਾ ਸਭ ਨੂੰ ਰਿਕੁਐਸਟ ਕਰਾਂਗਾ, ਜਿੱਥੇ ਜਨਮ ਹੁੰਦਾ ਨਾ, ਉਹ ਜ਼ਮੀਨ ਆਪਣੀ ਮਾਂ ਬਣ ਜਾਂਦੀ ਹੈ। ਤੁਸੀਂ ਦੂਰ ਨਾ ਜਾਵੋ, ਮੈਂ ਤੁਹਾਡਾ ਕੌਂਸਲਰ ਨਹੀਂ, ਪਰਿਵਾਰ ਦਾ ਮੈਂਬਰ ਬਣ ਕੇ ਆਇਆ। ਜਿਹੜਾ ਸੁਧਾਰ ਹੈ, ਦੇਖੋ, ਇੱਕ ਗੱਲ ਨੂੰ ਅਸੀਂ ਪੱਕੇ ਹਾਂ, ਕੋਈ ਮਾੜਾ ਨਾ ਨਸ਼ਾ ਵਿਕਣ ਦਈਏ।
ਪਰ ਉੱਥੇ ਤਾਂ ਰੇਹੜੀਆਂ ਹੀ ਇੰਨੀਆਂ, ਕਬਜ਼ੇ ਹੀ ਇੰਨੇ ਹੋ ਗਏ ਸੜਕ ਤੇ, ਸੜਕ ਤੇ ਦਿਨ 'ਚ ਪੈਦਲ ਚੱਲਣਾ ਹੀ ਅਲੱਗ ਹੋ ਗਿਆ, ਚੈਲੰਜ ਹੋ ਗਿਆ। ਹੁਣ ਇਹੋ ਜਿਹੇ 'ਚ ਤੁਸੀਂ ਕੌਂਸਲਰ ਬਣੇ ਹੋ, ਜਨਤਾ ਦੇ ਸੇਵਕ, ਤੇ ਇੱਕ ਪਾਸੇ ਤੁਹਾਡੇ ਦਾ ਮੂੰਹ 'ਚ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ ਕੰਮ ਹੋ ਗਿਆ। ਜੇ ਤਾਂ ਕਬਜ਼ੇ ਛੁਡਵਾਉਂਦੇ ਹੋ ਤਾਂ ਉਹ ਜਿਹੜੇ ਵੋਟ ਬੈਂਕ ਹੈ ਤੁਹਾਡਾ, ਐਕਚੁਅਲੀ ਰਾਜਨੀਤੀ 'ਚ ਕੀ ਹੈ, ਵੋਟ ਬੈਂਕ ਗਿਣਿਆ ਜਾਂਦਾ ਹੈ, ਜਿਹੜੇ ਜੇ ਉਹਨਾਂ ਨੂੰ ਹਟਾਓਗੇ ਤੇ ਤੁਹਾਡੇ ਵੋਟਰ ਨਾਰਾਜ਼ ਹੋਣਗੇ, ਦੂਜਿਆਂ ਨੂੰ ਖੁਸ਼ ਕਰਨ ਜਾਓਗੇ ਤੇ ਮਤਲਬ ਕਬਜ਼ੇ ਛੁਡਾਓਗੇ ਤੇ ਉਧਰਲੇ ਪਾਸੇ ਨਾਰਾਜ਼ਗੀ ਹੈ, ਕਿੱਧਰ ਜਾਓਗੇ?
ਦੇਖੋ, ਲੋਕਾਂ ਨੂੰ ਨਾ ਮੈਂ ਤੁਹਾਨੂੰ ਅੱਜ ਵੀ ਕਹਿੰਦਾ, ਜਨਕਪੁਰੀ ਵਾਲਿਆਂ ਨੂੰ ਰੇਹੜੀ ਤੋਂ ਕਦੇ ਕੋਈ ਇਤਰਾਜ਼ ਨਹੀਂ ਹੈਗਾ, ਕਿਉਂਕਿ ਜਿੰਨੇ ਚਾਹੇ ਫਲ ਫਰੂਟ ਸਬਜ਼ੀ।
ਪਰ ਭਾਜੀ ਬਿਲਕੁਲ ਮੈਂ ਮੰਨਦਾ, ਰੇਹੜੀ ਵੀ ਤਰਤੀਬ ਨਾਲ ਲੱਗੀ ਹੋਵੇ, ਇੱਕ ਆਰਗੇਨਾਈਜ਼ ਤਰੀਕੇ ਨਾਲ ਲੱਗੀ ਹੋਵੇ ਤੇ ਇਤਰਾਜ਼ ਨਹੀਂ ਹੈ, ਪਰ ਅੱਜ ਤੁਸੀਂ ਦਿਲ ਤੇ ਹੱਥ ਰੱਖ ਕੇ ਕਹੋ, ਅੱਜ ਉੱਥੇ ਪੈਦਲ ਚੱਲਣਾ ਹੀ ਆਪਣੇ ਆਪ 'ਚ ਚੈਲੰਜ ਹੈਗਾ, ਦਿਨ ਦਿਹਾੜੇ ਦੀ ਮੈਂ ਗੱਲ ਕਰ ਰਿਹਾ।
ਬਿਲਕੁਲ, ਜੋ ਤੁਸੀਂ ਕਹਿ ਰਹੇ ਹੋ ਸਹੀ ਹੈ।
ਤੁਸੀਂ ਕਿਹਾ ਨਾ ਕੌੜੀਆਂ ਗੱਲਾਂ, ਤੇ ਮੈਂ ਕੌੜੀਆਂ ਗੱਲਾਂ ਕਰ
ਨਹੀਂ, ਬਿਲਕੁਲ। ਮੈਨੂੰ ਇੱਕ ਗੱਲ ਦੱਸੋ, ਉਹਨਾਂ ਰੇਹੜੀਆਂ ਵਾਲੇ ਜਿਹੜੇ ਵਿਚਾਰੇ ਇੱਥੋਂ ਸਵੇਰੇ ਆਉਂਦੇ ਨੇ, ਦੁਪਹਿਰੇ ਰੋਟੀ ਕਮਾ ਖਾ ਕੇ ਜਾਣਾ ਹੈ, ਉਹਨਾਂ ਨੇ ਪਰਿਵਾਰ ਵੀ ਪਾਲਣਾ ਹੈ, ਉਹਨਾਂ ਵਾਸਤੇ ਸਰਕਾਰ ਨੂੰ ਅਸੀਂ ਕਹੀ ਪਾਰਟੀਕੂਲਰ ਜਗ੍ਹਾ ਦੇ ਦਿਓ, ਉਹਦੇ ਨਾਲ ਪਾਰਕ ਵੀ ਹੈ, ਉਹਦਾ ਸੁਜੈਸ਼ਨ ਬਣਾ ਕੇ ਦੇਣ। ਅਸੀਂ ਹੁਣ ਕਾਰਪੋਰੇਸ਼ਨ ਲਿਖ ਕੇ ਦੇਵਾਂਗੇ, ਕੋਸ਼ਿਸ਼ ਕਰਾਂਗੇ ਰੇਹੜੀ ਨੂੰ ਜਗ੍ਹਾ ਦਈਏ। ਜਦ ਤੱਕ ਜਗ੍ਹਾ ਨਹੀਂ ਮਿਲਦੀ ਨਾ, ਦੇਖੋ, ਮੈਂ ਕਿਸੇ ਦੀ ਰੇਹੜੀ, ਕਿਸੇ ਗਰੀਬ ਨੂੰ ਕਦੇ ਮੈਂ ਨਹੀਂ ਕਹਿ ਸਕਦਾ ਉਹਦੇ। ਅਸੀਂ ਤਾਂ ਦੇਖੋ ਸਰਮਾਏਦਾਰ ਹਾਂ, ਤੁਸੀਂ ਵੀ ਸਰਮਾਏਦਾਰ ਹੋ। ਸਾਡੇ ਬੱਚੇ 2 ਮਹੀਨੇ ਨਹੀਂ ਕੰਮ ਕਰਾਂਗੇ, ਰੋਟੀ ਖਾ ਲੈਣਗੇ। ਉਹਨਾਂ ਦਾ 1 ਘੰਟਾ ਜਾਂ ਇੱਕ ਡੰਗ ਨਹੀਂ ਸਰ ਸਕਦਾ ਰੋਟੀ ਬਗੈਰ। ਜਿੰਨੀ ਚਿਰ ਉਹਨਾਂ ਨੂੰ ਜ਼ਮੀਨ ਨਹੀਂ ਦਿੰਦੇ ਰੇਹੜੀ ਲਾਉਣ ਲਈ, ਉਨੀ ਦੇਰ ਉਹ ਮਜਬੂਰ ਹੈ। ਉਹਨਾਂ ਨੂੰ ਸ਼ੌਂਕ ਨਹੀਂ ਹੈ ਇਸ ਜਗ੍ਹਾ ਤੇ ਰੇਹੜੀ ਲਾਉਣ ਦਾ, ਉਹ ਮਜਬੂਰ ਹੈ। ਮੈਂ ਲੋਕਾਂ ਦੇ ਨਾਲ ਵੀ ਇਹ ਜਾ ਕੇ ਬੜੇ ਬੜੇ ਪ੍ਰੋਬਲਮ ਪਤਾ ਕਿੱਥੇ ਜਨਕਪੁਰੀ 'ਚ ਜਿਹੜਾ ਅੰਦਰ ਕ੍ਰਾਈਮ ਵੱਧ ਗਿਆ। ਤੁਹਾਨੂੰ ਦੱਸਿਆ, ਜਿਨ੍ਹਾਂ ਦੀ ਵੋਟਾਂ ਨਹੀਂ ਬਣੀਆਂ, ਆ ਕੇ ਗਲਤ ਸਹੀ ਬੰਦੇ ਰਹੀ ਜਾਂਦੇ ਨੇ। ਕੁਛ ਇਹੋ ਜਿਹੀਆਂ ਜਿਹੜੇ ਇੰਟਰਨਲ ਕੋਈ ਨਸ਼ੇ ਦਾ ਮੁੱਦਾ ਹੈ ਜਾਂ ਕੋਈ ਮਾੜੀਆਂ ਆਦਤਾਂ ਵਾਲੇ ਲੋਕ ਰਹਿੰਦੇ ਨੇ, ਲੋਕਾਂ ਨੂੰ ਉਹਨਾਂ ਤੋਂ ਅਵੇਅਰ ਹੋਣ ਦੀ ਲੋੜ ਹੈ।
ਸਰੇਆਮ ਤੁਸੀਂ ਦੱਸੋ, ਅੱਜ ਕੱਲ੍ਹ ਤਾਂ ਜਨਕਪੁਰੀ ਇਹ ਬਦਨਾਮ ਹੈ ਜੀ, ਉੱਥੇ ਤਾਂ ਜੂਏ ਚੱਲਦੇ ਆ, ਅੱਡੇ ਬਣ ਗਏ, ਸਿੱਧੇ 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 ਆਰੋਪ ਲੱਗਦੇ, ਕਿੰਨੀ ਵਾਰੀ ਰੇਡਾਂ ਹੋਈਆਂ। ਔਰ ਵੱਡੀ ਗੱਲ ਹੈ ਕਿ ਐਮਐਲਏ ਵਰਗੇ ਰਾਜਨੇਤਾ, ਉਸ ਕੱਦ ਦੇ ਰਾਜਨੇਤਾ ਹੀ ਬਚਾ ਕੇ ਲੈ ਜਾਂਦੇ ਹੋ, ਛੱਤਰ ਛਾਇਆਂ 'ਚ ਚੱਲਦਾ ਰਹਿੰਦਾ। ਤੁਹਾਨੂੰ ਕੀ ਨਹੀਂ ਪਤਾ, ਜੇ ਬੋਲਣਾ ਤਾਂ ਸੱਚ ਬੋਲੋ।
ਦੇਖੋ, ਮੈਂ ਕੋਈ ਐਸਾ ਇਲਾਕਾ ਨਹੀਂ, ਕੋਈ ਜਨਕਪੁਰੀ ਨਹੀਂ ਜਿੱਥੇ ਕੋਈ ਗਲਤ ਕ੍ਰਾਈਮ ਨਾ ਹੁੰਦਾ ਹੋਵੇ।
ਬਦਨਾਮ ਜ਼ਿਆਦਾ ਹੋ।
ਬਦਨਾਮ ਇੱਦਾਂ ਭਾਜੀ, ਜਦੋਂ ਆਪਣੇ ਹੀ ਲੋਕ ਨੇ ਨਾ, ਜਦੋਂ ਆਪਣੀ ਪੋਲਿਟਿਕਸ ਨਾਲ ਕੋਈ ਫੜਾਉਂਦਾ।
ਛੁਡਾਉਂਦਾ ਹੈ, ਉਹਦੇ 'ਚ ਬੰਦਾ ਬਦਨਾਮ ਹੋ ਜਾਂਦਾ। ਐਸੀ ਕੋਈ ਗੱਲ ਨਹੀਂ ਹੈ। ਆਪਣੇ ਇਲਾਕੇ ਦੇ ਉੱਤੇ ਬਹੁਤ ਚੰਗੇ ਲੋਕ ਵੀ ਰਹਿੰਦੇ ਆ, ਬਹੁਤ ਵਧੀਆ ਬੰਦੇ ਵੀ ਰਹਿੰਦੇ ਆ। ਜੇ ਉਹਦੇ 'ਚ ਕੋਈ 2-4% ਇੱਦਾਂ ਦੇ ਹੋਣਗੇ, ਉਹ ਤਾਂ ਫਿਰ ਦੇਖੋ ਸਰਕਾਰ ਹੈ, ਸਖਤ ਹੈ, ਕੌਂਸਲਰ ਵੀ ਪਹਿਰਾ ਦੇਗਾ, ਕੌਂਸਲਰ ਵੀ ਚੌਂਕੀਦਾਰੀ ਕਰੂਗਾ ਕੋਈ ਮਾੜਾ ਕੰਮ ਨਾ ਹੋਵੇ। ਇਸ ਗੱਲ ਦੀ ਬੇਫਿਕਰੀ ਹੋ ਜਾਓ। ਮੈਂ ਇਹ ਗੱਲ ਕਹਿ ਸਕਦਾ, ਸਾਡਾ ਵਾਰਡ ਹੈ ਨਾ ਜਿਹੜਾ, ਜਿੱਥੇ ਮੇਰੇ ਪਿਤਾ ਜੀ ਚੱਲਦੇ, ਉੱਥੇ 20 ਸਾਲ ਹੋ ਗਏ ਸਾਨੂੰ ਲਗਾਤਾਰ, ਹਰ ਵਾਰੀ ਲੀਡ ਵੱਧਦੀ ਆ ਰਹੀ ਹੈ। ਦੋਨੋਂ ਪਾਰਟੀਆਂ ਦੀ ਜ਼ਮਾਨਤ ਜ਼ਬਤ ਕਰਾ ਕੇ ਛੋਟਾ ਭਰਾ ਜਿੱਤਿਆ, ਮੈਨੂੰ ਇੱਕ ਮੌਕਾ ਮਿਲ ਗਿਆ। ਅਸੀਂ ਆਪਣੀ ਵੋਟ ਵਧਾਉਂਦੇ ਕਿੱਦਾਂ? ਕੰਮ ਕਰਕੇ। ਇਸ ਵਾਰ ਵੀ ਅੱਜ ਕੱਲ੍ਹ 2 ਦਿਨ ਜਿੱਤੇ, ਮੇਅਰ ਨਹੀਂ ਬਣਿਆ, ਮੇਅਰ ਬਣ ਜਾਏਗਾ, ਸਾਡੇ ਕੰਮ ਹੋਣੇ ਸ਼ੁਰੂ ਹੋ ਜਾਣਗੇ, ਸਾਨੂੰ ਵਾਰਡ ਦਾ ਪੂਰਾ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਤੇ ਜਿੰਨੇ ਵੀ ਅੰਦਰਲੇ ਜਿਹੜੇ ਅੰਦਰੂਨੀ ਸਮਝ ਲਓ ਖੋਟ ਰੱਖਣ ਵਾਲੇ ਬੰਦੇ ਨੇ, ਉਹਨਾਂ ਨੂੰ ਉਸ ਗੱਲ ਤੋਂ ਦੂਰ ਕੀਤਾ ਜਾਏਗਾ, ਸੁਧਾਰਨ ਦਾ ਮੌਕਾ ਵੀ ਦਿੱਤਾ ਜਾਏਗਾ, ਸੁਧਰਨ ਲਈ ਕਿਹਾ ਵੀ ਜੇ ਕੀਤਾ ਜਾਏਗਾ ਤੇ ਮਾੜੇ ਕੰਮ ਜਨਕਪੁਰੀ 'ਚ ਜ਼ਰੂਰ ਬੰਦ ਹੋਣਗੇ। ਮੈਂ ਤੁਹਾਨੂੰ ਇਹ ਖਾਸ ਕਰਕੇ ਗੱਲ ਕਹਿਣਾ।
ਸਰ, ਇੱਕ ਆਖਰੀ ਸਵਾਲ। ਕਹਿੰਦੇ ਆ ਇਸ ਟਾਈਮ ਬੜਾ ਜੋੜ ਤੋੜ ਚੱਲ ਰਿਹਾ ਹੈ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਜਿਹੜਾ ਹੈ ਜੋੜ ਤੋੜ 'ਚ ਲੱਗੇ ਹੋਏ, ਬਹੁਤਾਂ ਨੂੰ ਆਫਰਾਂ ਵੀ ਹੋ ਰਹੀਆਂ, ਕਿ ਤੁਹਾਨੂੰ ਲੋਕਾਂ ਨੂੰ ਕੋਈ ਅਪਰੋਚ ਨਹੀਂ ਹੋਈ? ਕਿਉਂਕਿ ਤੁਹਾਡੇ ਘਰ 'ਚ ਤਾਂ ਦੋ ਦੋ ਕਾਉਂਸਲਰ।
ਅਸੀਂ ਦੋ ਦੋ ਕਾਉਂਸਲਰ ਤਾਂ ਹੈਗੇ ਆ, ਪਰ ਹੁਣ ਇਹ ਗੱਲ ਨਹੀਂ ਤਾਂ ਨੋ ਕਮੈਂਟ ਹੈ ਮੇਰੇ ਲਈ। ਦੇਖੋ, ਆਫਰ ਹੋਣਾ ਅਲੱਗ ਗੱਲ ਹੈ, ਜਾਣਾ ਨਾ ਜਾਣਾ ਅਲੱਗ ਗੱਲ ਹੈ।
ਮੈਂ ਤਾਂ ਪੁੱਛਿਆ ਹੀ ਹੈ।
ਹਾਂ ਬਿਲਕੁਲ, ਮੈਨੂੰ ਨਹੀਂ, ਮੇਰੇ ਦੋਸਤਾਂ ਦੇ ਕਈਆਂ ਦੇ ਆਏ ਹੋਣਗੇ ਫੋਨ, ਪਰ ਮੇਰੇ ਮਨ ਦੇ ਵਿੱਚ ਇਸ ਵਾਰ ਤਾਂ ਕਮਲ ਦਾ ਫੁੱਲ ਖਿਲ ਰਿਹਾ। ਮੈਨੂੰ ਆਸ ਹੈ ਪੰਜਾਬ ਦੇ ਲੋਕ ਨਾ ਬੜੇ ਦਿਲ ਨਾਲ, ਸ਼ਿੱਦਤ ਨਾਲ ਇਹ ਗੱਲ ਚਾਹੁੰਦੇ ਆ, ਖਾਸ ਕਰਕੇ ਸਾਰੀ ਸ਼ਹਿਰ ਦੀ ਜਿਹੜੀ ਵੋਟਰ ਹੈ ਨਾ ਭਾਜੀ, ਉਹਨਾਂ ਦੇ ਹੋਜ਼ਰੀ ਵੋਟਰ ਲਾ ਲਓ ਜਾਂ ਬਿਜ਼ਨਸਮੈਨ ਲਾ ਲਓ ਜਾਂ ਜਿਹੜੇ ਨੌਕਰੀ ਪੇਸ਼ਾ ਵੀ ਕਰਦੇ, ਯੋਗੀ ਰਾਜ ਨੂੰ ਬੜਾ ਪਸੰਦ ਕਰ ਰਹੇ ਆ। ਉਹ ਨਾ ਕੌਂਸਲਰ 'ਚ ਵੀ ਮੋਦੀ ਦੇਖਦੇ ਆ। ਮੈਂ ਤੁਹਾਨੂੰ ਐਤਕੀ ਮੈਂ ਅਸਰ ਦੇਖਿਆ ਆਪਣੇ ਚਿਹਰੇ ਨਾਲ, ਇਹ ਬੜਾ ਵੱਡਾ ਅਸਰ ਦੇਖਿਆ। ਬੜੇ ਲੋਕਾਂ ਨੇ ਜੈ ਸ਼੍ਰੀ ਰਾਮ ਕਹਿ ਕੇ ਜਾਓ, ਇਸ ਵਾਰ ਕਹਿੰਦੇ ਯੋਗੀ ਨੂੰ ਲਿਆਉਣਾ ਹੈ। ਲੋਕ ਪੰਜਾਬ 'ਚ ਵੀ ਯੋਗੀ ਵਰਗੇ ਚਿਹਰੇ ਦੀ ਅਪੀਲ ਕਰ ਰਹੇ ਆ। ਅਸੀਂ ਤਾਂ ਛੋਟੇ ਕਾਰਜਕਰਤਾ, ਜੇ ਅਸੀਂ ਥੋੜ੍ਹਾ ਬੂਮ ਚੱਕਾਂਗੇ ਨਾ ਤੇ ਫਿਰ ਹੀ ਇਹ ਰਾਜਨੀਤੀ ਅੱਗੇ ਵੱਡੇ ਐਮਐਲਏ ਸਾਡੇ ਬਣਨਗੇ, ਐਮਪੀ ਬਣਨਗੇ। ਸਾਡਾ ਪੂਰਾ ਜ਼ੋਰ ਇਸ ਵਾਰ ਲੋਕਾਂ ਦੇ ਨਾਲ ਖੜਨ ਦਾ ਤੇ ਆਪਣੇ ਇਲਾਕੇ ਨੂੰ ਸੁਧਾਰਨ ਦਾ। ਜੇ ਪਰਮਾਤਮਾ, ਹਜੇ ਤਾਂ ਕੋਈ ਕਨਫਰਮ ਨਹੀਂ ਹੋਇਆ, ਕੋਈ ਬਿਆਨ ਆ ਰਿਹਾ ਕਾਂਗਰਸ BJP ਇਕੱਠੇ ਹੋਣਾ ਹੈ, ਆਮ ਪਾਰਟੀ ਕੇ ਇਕੱਲੇ ਬਿਠਾਉਣਾ ਹੈ, ਕੀ BJP ਤੋੜ ਮਰੋੜ ਕਰਦੀ ਹੈ, ਵੱਡੀ ਗੱਲ ਹੈ ਨਾ। ਅਸੀਂ ਆਪਣੀ ਪਾਰਟੀ ਨਾਲ 100% ਇਲਾਕੇ ਦਾ ਕੰਮ ਕਰਨਾ ਹੈ, ਇਲਾਕੇ ਦੀ ਸੇਵਾ ਕਰਨੀ ਹੈ, ਸਿਰ ਝੁਕਾ ਕੇ। ਜਿਹੜੇ ਕੋਈ ਸਾਡੇ, ਦੇਖੋ ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ, ਮੌਜੂਦਾ ਕੌਂਸਲਰ ਪਿੰਕੀ ਬਾਂਸਲ ਨੇ, ਇਹਨਾਂ ਨੇ ਇੰਨੇ ਗੰਦੇ ਸਾਡੇ ਪਰਸਨਲ ਤੇ ਇੰਨੇ ਪਰਿਵਾਰ ਤੇ ਅਟੈਕ ਕੀਤੇ, ਪਰਚੇ ਬਣਾ ਕੇ ਛੁਪਵਾਤੇ ਭਾਜੀ। ਮੈਂ ਕਹਿੰਦਾ ਰਾਜਨੀਤੀ 'ਚ ਸਭ ਕੁਝ ਹੋਣਾ ਚਾਹੀਦਾ।
ਤੁਹਾਡੇ ਛੱਡੋ, ਤੁਹਾਡੇ ਜਿਹੜੇ ਰਾਜਨੀਤਿਕ ਗੁਰੂ ਆ ਉਹਨਾਂ ਤੇ ਵੀ ਬੜੇ ਇਲਜ਼ਾਮ ਲੱਗੇ ਇਸ ਇਲੈਕਸ਼ਨਾਂ 'ਚ।
ਹਾਂ ਦੇਖੋ, ਇੰਨੇ ਗੰਦੇ ਪਰਚੇ ਵੰਡਵਾਤੇ ਕਿ ਰਾਜਨੀਤੀ ਦਾ ਸਤਰ ਇੰਨਾ ਗਿਰ ਗਿਆ। ਇੱਕ ਗਲੀ 'ਚ ਤੁਸੀਂ ਰਹਿੰਦੇ ਹੋ, ਉਸੇ ਮਹੱਲੇ 'ਚ ਮੈਂ ਰਹਿੰਦਾ ਵਾਂ, ਲੋਕਾਂ ਨੂੰ ਸਭ ਪਤਾ ਸਹੀ ਕੌਣ ਹੈ ਤੇ ਗਲਤ ਕੌਣ ਹੈ। ਆਪਣਾ ਇੱਕ ਮੌਕਾ ਮੈਂ ਲੋਕਾਂ ਨੂੰ ਐਤਕੀ ਵਾਅਦਾ ਕੀਤਾ ਸੀ, ਕਿਉਂਕਿ ਨਾ ਸਾਨੂੰ ਥੋੜ੍ਹਾ ਗਰਮ ਸੁਭਾਅ ਦੇ ਕਹਿ ਦਿੰਦੇ ਨੇ। ਮੈਂ ਲੋਕਾਂ ਨੂੰ ਪ੍ਰੋਮਿਸ ਕੀਤਾ ਸੀ ਇਲੈਕਸ਼ਨ ਪੜਨ ਤੋਂ ਪਹਿਲਾਂ, ਮੈਂ ਪੂਰੇ ਇਲੈਕਸ਼ਨ ਅਗਲੀ ਜ਼ਿੰਦਗੀ ਮੈਂ ਕਦੇ ਵੀ ਤੁਹਾਡੇ ਮਾਈਕ ਤੇ ਕਦੇ ਗੰਦਾ ਨਹੀਂ ਬੋਲਾਂਗਾ, ਜੋ ਮਰਜ਼ੀ ਉਹ ਬੋਲਣ। ਮੈਂ ਡਿਵੈਲਪਮੈਂਟ ਨਾਂ ਤੇ ਵੋਟ ਮੰਗਣੀ ਹੈ। ਤੁਸੀਂ ਦੇਖੋ, ਜੋ ਇਹਨਾਂ ਨੇ ਕਰਨਾ ਸੀ, ਹਰ ਤਰ੍ਹਾਂ ਦਾ ਹਥਕੰਡਾ ਅਪਣਾ ਲਿਆ। ਮੈਂ ਕਦੇ ਰਾਜਨੀਤੀ ਦਾ ਸਤਰ ਇੰਨਾ ਗਿਰਿਆ ਹੋਇਆ ਨਹੀਂ ਦੇਖਿਆ ਸੀ। ਮਾਈਕ ਤੇ ਤਾਂ ਬੋਲਦੇ ਸੀ ਨਾ, ਘਰ ਘਰ ਜਾ ਕੇ ਗੰਦ ਲਿਖ ਕੇ ਪਰਚਾ ਛਾਪੇ। ਮੈਂ ਉਸੇ ਟਾਈਮ ਆਪਣੇ ਲੋਕਾਂ ਨੂੰ, ਬੜੇ ਬੰਦਿਆਂ ਦਾ ਮੈਨੂੰ ਫੋਨ ਆਏ, "ਗੋਰਿਆ, ਕੀ ਹੋ ਰਿਹਾ?" ਮੈਂ ਕਿਹਾ, ਮਾਲਕ ਤੇ ਡੋਰੀ ਛੱਡ, ਜਿਹੜਾ ਗਲਤ ਕਰਦਾ ਉਹਦੇ ਨਾਲ ਆਪੇ ਨੇ ਆਪ ਗਲਤ ਹੋ ਜਾਣਾ। ਤੁਸੀਂ ਦੇਖੋ, ਰੱਬ ਨੇ ਉਹਨੂੰ ਸਜ਼ਾ ਕੀਤੀ ਦਿੱਤੀ, ਤਕਰੀਬਨ ਮੇਰੇ ਖਿਆਲ ਕੋਈ ਬੂਥ ਹੀ ਨਹੀਂ ਜਿੱਤਿਆ, ਹਾਰ ਗਏ ਨਾ। ਪਰਮਾਤਮਾ ਸਜ਼ਾ ਦਿੰਦਾ। ਪਰ ਹਮੇਸ਼ਾ ਮੈਂ ਪਿੰਕੀ ਬਾਂਸਲ ਜੀ ਨੂੰ ਖਾਸ ਕਰਕੇ ਅੱਜ ਵੀ ਮੈਂ ਅਪੀਲ ਕਰਦਾ, ਤੁਸੀਂ ਨਾ ਕਿਸੇ ਦੇ ਇਹ ਆਪਣੇ ਅੰਦਰ ਦੇਖੋ, ਤੁਹਾਡੇ ਤੇ ਕਿਹੜੇ ਕਿਹੜੇ ਦਾਗ ਲੱਗੇ। ਜੇ ਮੈਂ ਉਸ 'ਚ ਪਵਾ ਦਿੰਦਾ ਭਾਜੀ, ਇਹਨਾਂ ਦੇ ਬੜੇ ਗਲਤ ਦਾਗ ਲੱਗੇ ਆ। ਪੰਜਾਬ ਕੇਸਰੀ ਨਹੀਂ, ਹੈਡਲਾਈਨ ਤੇ ਇਹਨਾਂ ਦੀ ਖਬਰਾਂ ਵੀ ਛਾਪੀਆਂ, ਪਰ ਮੈਂ ਨਾ ਛੋਲੇ ਨਾਨ ਦੀ ਗੱਲ ਕੀਤੀ, ਨਾ ਮੈਂ ਕੋਈ ਹੋਰ ਗੱਲ ਕੀਤੀ। ਮੈਂ ਇੱਕ ਆਈਡੀਆ ਦੇ ਦੇਣਾ ਤੁਹਾਨੂੰ, ਮੈਂ ਹਰ ਗੱਲ ਲੁਕੋ ਕੇ, ਕਿਉਂਕਿ ਮੈਂ ਇਲੈਕਸ਼ਨ ਡਿਵੈਲਪਮੈਂਟ ਦੇ ਨਾਂ ਤੇ ਲੜਨਾ ਸੀ, ਮੈਂ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗੀਆਂ, ਲੋਕਾਂ ਨੇ ਮੈਨੂੰ ਸਵੀਕਾਰਿਆ। ਤੇ ਮੈਂ ਇੱਕ ਇੱਕ ਬੰਦੇ ਨੂੰ, ਖਾਸ ਕਰਕੇ ਵਾਰਡ ਨੰਬਰ 80 ਨੂੰ ਇਹ ਅਪੀਲ ਕਰਦਾ, ਤੁਹਾਡਾ ਹਰ ਇੱਕ ਕੰਮ ਕਰਕੇ ਖਰਾ ਉਤਰਾਂਗਾ।
ਧੰਨਵਾਦ ਜੀ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਗੌਰਵ ਗੋਰਾ, ਜਿਨ੍ਹਾਂ ਨੇ ਕੰਟੈਸਟ ਜਿੱਤਿਆ ਆਪਣੇ, ਜਿਹੜੇ ਕਿ ਅੱਜ ਤੱਕ ਆਪਣੇ ਫਾਦਰ ਦੇ ਨਾਮ ਤੋਂ ਜਾਣੇ ਜਾਂਦੇ ਸੀਗੇ। ਹੁਣ ਇੱਕ ਇਹਨਾਂ ਨੂੰ ਮੌਕਾ ਮਿਲਿਆ ਕਿ ਆਪਣੇ ਮਾਪਿਓ ਨੂੰ ਵੀ ਉਹ ਗਰਵ ਮਹਿਸੂਸ ਕਰਾਉਣ ਕੰਮ ਕਰਕੇ, ਆਪਣੇ ਵਿਕਾਸ ਕੰਮਾਂ ਕਰਕੇ, ਕਿ ਉਹ ਵੀ ਇਹਨਾਂ ਦੇ ਨਾਮ ਤੋਂ ਜਾਣੇ ਜਾਣ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।